ਗੱਲਬਾਤ ਮੀਂਹ ਦੇ ਪੱਛਮੀ ਸਿਸਟਮ ਨੂੰ ਲੈ ਕੇ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਇੱਕ ਨਵੰਬਰ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਰਾਤ ਦੇ ਸਵਾ ਕੁ ਅੱਠ ਦੇ ਹੋਣ ਜਾ ਰਹੇ ਨੇ। ਗੱਲਬਾਤ ਅੱਜ ਦੇ ਮੌਸਮ ਬਾਰੇ ਕਰਦੇ ਹਾਂ। ਅੱਜ ਜਾਂ ਬੀਤੇ ਦੋ ਦਿਨਾਂ ਤੋਂ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਪੰਜਾਬ ਦੇ ਵਿੱਚ ਬਣੀਆਂ ਹੋਈਆਂ, ਜਿਹਦੇ ਨਾਲ ਧਹਾਂਕਲੇ ਮੌਸਮ ਤੋਂ ਲਗਾਤਾਰ ਰਾਹਤ ਬਣੀ ਹੋਈ ਹੈ ਤੇ ਧਹਾਂਕਲੇ ਮੌਸਮ ਦੀ ਨਿਕਾਸੀ ਪੰਜਾਬ ਦੇ ਵਿੱਚੋਂ ਅੱਗੇ ਦੀ ਅੱਗੇ ਲਗਾਤਾਰ ਹੋ ਰਹੀ ਆ ਤੇ ਅਗਲੇ ਦੋ ਦਿਨ ਵੀ, ਦੋ ਤੇ ਤਿੰਨ ਨਵੰਬਰ ਨੂੰ ਵੀ ਇਸੇ ਤਰ੍ਹਾਂ ਦਾ ਮਾਹੌਲ ਜਿਹੜਾ ਜਾਰੀ ਰਹਿ ਸਕਦਾ। ਪਹਾੜ ਤੇ ਪੱਛੋਂ ਦੀਆਂ ਹਵਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਵਗਦੀਆਂ ਰਹਿਣੀਆਂ, ਜਿਹਦੇ ਨਾਲ ਨਿਕਾਸੀ ਧੂਏ ਦੀ ਹੁੰਦੀ ਰਹਿਣੀ ਅੱਗੇ ਦੀ ਅੱਗੇ। ਚਾਰ ਤੇ ਪੰਜ ਨਵੰਬਰ ਨੂੰ ਇੱਕ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ। ਜੰਮੂ ਕਸ਼ਮੀਰ ਤੇ ਹਿਮਾਚਲ ਦੇ ਉਚੇਰੇ ਇਲਾਕਿਆਂ ਵਿੱਚ ਚੰਗੀ ਬਰਫ਼ਬਾਰੀ ਦੇ ਸਕਦਾ। ਹੇਠਲੇ ਇਲਾਕਿਆਂ 'ਚ ਕਿਤੇ ਹਲਕੇ ਦਰਮਿਆਨੇ ਮੀਂਹ ਜਾਂ ਇੱਕਾ ਦੁੱਕਾ ਥਾਂ ਗੜੇਮਾਰੀ ਨੂੰ ਵੀ ਅੰਜਾਮ ਦੇ ਸਕਦਾਗਾ। ਤੇ ਪੰਜਾਬ ਦੀ ਗੱਲ ਕੀਤੀ ਜਾਵੇ, ਚਾਰ ਤੇ ਪੰਜ ਨਵੰਬਰ ਨੂੰ ਪੁਰੇ ਦੀਆਂ ਹਵਾਵਾਂ ਪੰਜਾਬ ਦੇ ਵਿੱਚ ਵਾਪਸੀ ਕਰਨਗੀਆਂ ਨਮੀ ਵਾਲੀਆਂ, ਜਿਹਦਾ ਕਰਕੇ ਪੰਜਾਬ ਦੇ ਵੀ ਕਿਤੇ ਵੀਹ ਪੱਚੀ ਪਰਸੈਂਟ ਇਲਾਕਿਆਂ 'ਚ ਹਲਕੀ ਕਾਰਵਾਈ ਦੇ ਅਸਾਰ ਬਣਦੇ ਦਿਖਾਈ ਦੇ ਸਕਦੇ ਆ ਚਾਰ ਨਵੰਬਰ ਦੀ ਸ਼ਾਮ ਜਾਂ ਰਾਤ ਨੂੰ ਜਾਂ ਪੰਜ ਨਵੰਬਰ ਦੀ ਸਵੇਰ ਤੱਕ। ਉਸ ਤੋਂ ਬਾਅਦ ਇਹ ਸਿਸਟਮ ਅੱਗੇ ਨਿਕਲ ਜਾਣਾਗਾ। ਖਾਸ ਕਰਕੇ ਮਾਝੇ, ਦੁਆਬੇ ਜਾਂ ਜਾਂ ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ 'ਚ ਕਿਤੇ ਕਿਤੇ ਕਾਰਵਾਈ ਦੇ ਅਸਾਰ ਰਹਿਣਗੇ। ਕੋਈ ਵੱਡੇ ਪੱਧਰ ਤੇ ਮੀਂਹ ਦੇ ਅਸਾਰ ਨਹੀਂ ਜਾਪ ਰਹੇ। ਕਿਤੇ ਹਲਕੀ ਕਾਰਵਾਈ ਜਾਂ ਇੱਕਾ ਦੁੱਕਾ ਤਾਂ ਦਰਮਿਆਨੀ ਝੱਟ ਲੱਗ ਸਕਦੀ ਹੈ। ਜ਼ਿਆਦਾਤਰ ਖੇਤਰਾਂ 'ਚ ਮੌਸਮ ਜਿਹੜਾ ਖੁਸ਼ਕ ਤੇ ਆਮ ਵਰਗਾ ਰਹਿ ਸਕਦਾ। ਪੂਰੇ ਦੀ ਹਵਾ ਹਲਕੀ ਦਰਮਿਆਨੀ ਰਫ਼ਤਾਰ ਨਾਲ ਚੱਲੂਗੀ ਚਾਰ ਤੇ ਪੰਜ ਨਵੰਬਰ ਨੂੰ ਤੇ ਹੋ ਸਕਦਾ ਕਿਤੇ ਕਿਤੇ ਤੇਜ਼ ਬੁੱਲੇ ਵੀ ਪੁਰੇ ਦੇ ਦੇਖਣ ਨੂੰ ਮਿਲ ਜਾਣ ਚਾਰ ਪੰਜ ਨਵੰਬਰ ਨੂੰ। ਪਰ ਜਿਵੇਂ ਹੀ ਸਿਸਟਮ ਅੱਗੇ ਨਿਕਲੂਗਾ, ਇਹਦੇ ਨਾਲ ਠੰਡੀਆਂ ਹਵਾਵਾਂ, ਕੋਲਡ ਫਰੰਟ ਇਹ ਸਿਸਟਮ ਆ ਰਿਹਾ, ਮਤਲਬ ਕਿ ਗਰਾਊਂਡ ਤੋਂ ਲੈ ਕੇ ਉੱਪਰ ਤੱਕ ਜਿਹੜੀਆਂ ਠੰਡੀਆਂ ਹਵਾਵਾਂ ਪੰਜਾਬ ਦੇ ਵਿੱਚ ਐਂਟਰੀ ਮਾਰਨਗੀਆਂ, ਜਿਹਦਾ ਕਰਕੇ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲੂਗੀ। ਦਿਨ ਦਾ ਪਾਰਾ ਜਿੱਥੇ ਤੀਹ ਡਿਗਰੀ ਨੂੰ ਪਾਰ ਚੱਲ ਰਿਹਾ ਹੈਗਾ, ਉਹ ਘਟ ਕੇ ਪੱਚੀ, ਛੱਬੀ, ਸਤਾਈ ਡਿਗਰੀ ਦੇ ਆਸ-ਪਾਸ ਆ ਜਾਣਾ ਤੇ ਰਾਤਾਂ ਦਾ ਪਾਰਾ ਜਿਹੜਾ ਸੋਲਾਂ, ਸਤਾਰਾਂ, ਅਠਾਰਾਂ ਡਿਗਰੀ ਦੇ ਆਸ-ਪਾਸ ਚੱਲ ਰਿਹਾ, ਉਹ ਪੰਦਰਾਂ ਡਿਗਰੀ ਤੋਂ ਘਟ ਕੇ ਹੇਠਾਂ ਆ ਜਾਣਾਗਾ। ਤੇ ਸੱਤ ਅੱਠ ਨਵੰਬਰ ਤੱਕ ਦਾ ਜਿਹੜਾ ਰਾਤਾਂ ਦਾ ਪਾਰਾ ਗਾ, ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਚੱਲਣ ਦੇ ਨਾਲ ਜਿਹੜਾ ਦਸ ਡਿਗਰੀ ਤੋਂ ਵੀ ਹੇਠਾਂ ਖਿਸਕਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਆ, ਮਤਲਬ ਕਿ ਸੀਜ਼ਨ ਵਿੱਚ ਪਹਿਲੀ ਵਾਰ ਸਿੰਗਲ ਡਿਜਿਟ ਵਿੱਚ ਵੀ ਜਿਹੜਾ ਰਿਕਾਰਡ ਹੋ ਸਕਦਾ ਰਾਤਾਂ ਦਾ ਪਾਰਾ। ਸੋ ਜਿਹੜੇ ਕਿਸਾਨ ਵੀਰ ਦੋ ਚਿੱਤੀ ਵਿੱਚ ਨੇ, ਕਣਕ ਬੀਜੀ ਜਾਂ ਨਾ ਬੀਜੀ, ਤਾਂ ਉਹ ਆਪਦਾ ਕੰਮ ਜਾਰੀ ਰੱਖ ਸਕਦੇ ਹੈਗੇ। ਹਾਂ, ਜੇ ਤੁਹਾਨੂੰ ਦੋ ਲੱਗਦਾ ਵੀ ਕਿਤੇ ਕਣਕ ਕਰੰਡ ਨਾ ਹੋ ਜਾਵੇ, ਖਾਸ ਕਰਕੇ ਮਾਝੇ ਦੁਆਬੇ ਵਾਲੇ, ਤਾਂ ਉਹਨਾਂ ਨੂੰ ਦੋ ਚਾਰ ਦਿਨ ਇੰਤਜ਼ਾਰ ਵੀ ਕਰ ਸਕਦੇ ਨੇ ਜੇ ਕਰਨਾ ਚਾਹੁੰਦੇ ਨੇ, ਕਿਉਂਕਿ ਕਣਕ ਦੀ ਬਿਜਾਈ ਲਈ ਵੀ ਮੌਸਮ ਬਹੁਤ ਢੁਕਵਾਂ ਬਣ ਜਾਣਾ। ਜਿਹੜੇ ਹੁਣ ਦਿਨ ਦੇ ਵਿੱਚ ਗਰਮਾਹਟ ਚੱਲ ਰਹੀ ਆ, ਤਾਂ ਇਹੋ ਜਿਹੀ ਕਣਕ ਨੂੰ ਜਿਹੜਾ ਆਪਾਂ ਬਿਜਾਈ ਕਰਦੇ ਹਾਂ ਅਗੇਤੀ, ਤਾਂ ਉਹਦੇ ਵਿੱਚ ਬਿਮਾਰੀ ਜਾਂ ਸੁੰਡੀ ਦਾ ਅਸਰ ਜਿਹੜਾ ਪ੍ਰਭਾਵ ਆ ਉਹ ਜ਼ਿਆਦਾ ਦੇਖਣ ਨੂੰ ਮਿਲਦਾ ਹੈਗਾ। ਤਾਂ ਜਿਹੜੇ ਕਿਸਾਨ ਵੀਰ ਦੋ ਚਿੱਤੀ ਵਿੱਚ ਨੇ ਜਾਂ ਠੰਡ ਦਾ ਇੰਤਜ਼ਾਰ ਕਰ ਰਹੇ ਨੇ, ਟੈਂਪਰੇਚਰ ਘਟਣ ਦਾ ਇੰਤਜ਼ਾਰ ਕਰ ਰਹੇ ਨੇ, ਉਹ ਪੰਜ ਛੇ ਨਵੰਬਰ ਤੋਂ ਕਣਕ ਦੀ ਬਿਜਾਈ ਕਰ ਸਕਦੇ ਨੇ ਤੇ ਦਿਨਾਂ ਤੇ ਰਾਤਾਂ ਦੇ ਪਾਰੇ ਵਿੱਚ ਹਲਕੀ ਗਿਰਾਵਟ ਦੇ ਨਾਲ ਠੰਡ ਜਿਹੜੀ ਦਸਤਕ ਦੇਣੀ ਸ਼ੁਰੂ ਕਰ ਦੂਗੀ ਤੇ ਮੱਠੀ ਠੰਡ ਦੀ ਸ਼ੁਰੂਆਤ ਜਿਹੜੀ ਸੀਜ਼ਨ ਵਿੱਚ ਪਹਿਲੀ ਵਾਰ ਹੋ ਸਕਦੀ ਹੈ ਤੇ ਕੋਟੀਆਂ ਸਵੈਟਰਾਂ ਪਾਉਣ ਲਈ ਜਿਹੜੀ ਮਜਬੂਰ ਕਰ ਸਕਦੀ ਹੈ ਤੇ ਕਣਕ ਦੀ ਬਿਜਾਈ ਲਈ ਵੀ ਮੌਸਮ ਜਿਹੜਾ ਅਨੁਕੂਲ ਬਣਦਾ ਦਿਖਾਈ ਦੇ ਸਕਦਾ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।